ਸੇਵਕ ਯੂਨੀਅਨ ਜਿੰਦਾਬਾਦ। ਜਿਹੜੇ ਨੌਂ ਨੰਬਰ ਵਾਰਡ ਦੇ ਅ, ਕੌਂਸਲਰ ਹੈ ਸੰਤੋਸ਼ ਕੌਰ ਜੀ, ਉਹਨਾਂ ਦੇ ਹਸਬੰਡ ਦੇ ਨਾਲ ਜਿਹੜੀ ਸਾਡੇ ਸਫਾਈ ਸੇਵਕ ਦੇ ਪਤਨੀ ਦੇ ਨਾਲ ਜਿਹੜੀ ਮਾੜੀ ਸ਼ਬਦਾਵਲੀ ਬੋਲੀ ਗਈ।
ਅਸੀਂ ਉੱਥੇ ਗਏ ਆ ਨਾ ਕਰਨਾ, ਇਹ ਫੋਟੋ ਖਿਚਾਉਂਦਾ ਸੀ ਕਿਸੇ ਕੋਲ ਲੈ ਕੇ ਵੀ ਮੈਂ ਸਫਾਈ ਕਰਨ ਆਇਆ। ਉਹ ਗਰਮ ਹੋਇਆ ਨਾ ਜਾ ਕੇ, ਤੂੰ ਯਾਰ ਫੋਟੋਆਂ ਖਿਚਾਉਣ ਤੇ ਮੈਂ ਲੱਭ ਕੇ ਆਇਆ ਸਾਰੇ ਬੰਨੇ।
ਇਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹਨਾਂ ਦੀ ਗੱਲ ਨੂੰ ਪ੍ਰਵਾਨ ਕੀਤਾ ਔਰ ਇਹਨਾਂ ਕੋਲ ਆ ਕੇ ਬੈਠੇ ਆ ਔਰ ਇਹ ਕੋਸ਼ਿਸ਼ ਕੀਤੀ ਕਿ ਚਲੋ ਜੇ ਮੁੱਕਦੀ ਆ ਮੁੱਕੇ। ਲੇਕਿਨ ਉਹਦੇ ਵਿੱਚ ਜਦੋਂ ਗੱਲ ਚੱਲ ਰਹੀ ਆ, ਚੱਲਦੀ ਗੱਲ ਦੇ ਵਿੱਚ ਦੀਪਕ ਕੁਮਾਰ ਰਿੰਟੂ ਭਾਜੀ ਜਿਹੜੇ ਪਤਾ ਨਹੀਂ ਕਿਉਂ ਇੰਨੇ ਔਖੇ ਹੋਏ ਆ।
ਫੋਨ ਮੇਰਾ ਤੂੰ ਬਲੌਕ 'ਚ ਪਾਇਆ, ਸੁਣਨਾ ਯਾਰ, ਫੋਨ ਮੇਰਾ ਤੂੰ ਬਲੌਕ 'ਚ ਪਾਇਆ ਵਾ ਉੱਥੇ। ਉਹ ਕਹਿੰਦਾ ਜੇ ਤੁਸੀਂ ਐਮਸੀ ਨੂੰ ਫੋਨ ਬਲੌਕ 'ਚ ਪਾਉਣਾ ਤੇ ਸਫਾਈ ਕਿੱਦਾਂ ਕਰਾਣੀ ਹੈ?
ਉਹਨਾਂ ਨੇ ਗੱਲ ਸ਼ੁਰੂ ਕਰਤੀ ਕਿ ਵੇਖਨੇ ਤੁਹਾਡਾ ਮਤਾ ਕੌਣ ਪਾਉਂਦਾ ਵਾ, ਤੁਹਾਡੇ ਕੰਮ ਕੌਣ ਕਰਦਾ ਵਾ, ਤੁਹਾਡੇ ਕੋਲ ਜੋ ਹੁੰਦਾ ਕਰ ਲਓ।
ਜਾਤਾਂ ਪਾਤਾਂ ਸਾਡੀਆਂ ਨਾਲ ਆਇਆ ਜਾ ਕੇ ਕਰਨੈਲ, ਜਾਤਾਂ ਪਾਤਾਂ ਨਾਲ ਦਾ ਮਤਲਬ ਹੈ ਇਹਦਾ ਪਹਿਲਾਂ ਜਾਤ ਪਾਤ ਅਗਲੇ ਦੇ ਨਾਲ ਆਓ ਜਾ ਕੇ।
ਕਿ ਜੇ ਸਾਨੂੰ ਕੋਈ ਇਹ ਧਮਕੀ ਦੇ ਰਿਹਾ, ਕੋਈ ਧੌਂਸ ਸਾਡੇ ਤੇ ਜਮਾ ਰਿਹਾ, ਧੌਂਸ ਤੇ ਅਸੀਂ ਵੀ ਨਹੀਂ ਫਿਰ ਜੰਮਣ ਦੇਣੀ ਆਪਣੇ ਤੇ। ਅਸੀਂ ਇੱਥੇ ਉਮਰ ਭਰ ਦੇ ਮੁਲਾਜ਼ਮ ਆ, ਇਹ ਦੋ ਚਾਰ ਪੰਜ ਸਾਲ ਲਈ ਆਉਂਦੇ ਆ। ਸੋਮਵਾਰ ਹੁਣ ਅਸੀਂ ਹਾਈਵੇ ਜਾਮ ਕਰਾਂਗੇ, ਜਿਹਦੇ ਵਿੱਚ ਸਾਡੇ ਕੋਲ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਵੀ ਆਉਣਗੀਆਂ, ਸਾਡਾ ਕ੍ਰਿਸਚਨ ਭਾਈਚਾਰਾ ਜਿਹਦੇ ਵਿੱਚ ਇਕੱਠਾ ਹੋਏਗਾ, ਵਾਲਮੀਕ ਭਾਈਚਾਰਾ ਇਕੱਠਾ ਹੋਏਗਾ, ਸਾਡੀ ਸਮੂਹ ਜਿਹੜੀ ਸਫਾਈ ਸੇਵਕ ਯੂਨੀਅਨ ਪੰਜਾਬ ਆ ਉਹ ਵੀ ਇਕੱਠੀ ਹੋਏਗੀ। ਜਿਹੜੀ ਇਹ ਸਫਾਈ ਦੀ ਵਿਵਸਥਾ ਹੁਣ ਬੰਦ ਹੋਣ ਦੀ ਆ, ਉਹਦੇ ਵਿੱਚ ਜਿਹੜੇ ਸ਼ਹਿਰ ਵਾਸੀਆਂ ਦੀ ਜਿਹੜੀ ਮੁਸ਼ਕਲ ਆ ਸਫਾਈ ਨੂੰ ਲੈ ਕੇ ਆਉਣਗੀ, ਬਿਮਾਰੀ ਫੈਲਣ ਦਾ ਡਰ ਆ, ਉਹਦਾ ਸਾਰਾ ਜ਼ਿੰਮਾ ਜਿਹੜਾ ਵਾ ਇਹ ਮਿਊਨਿਸਪਲ ਜਿਹੜੀ ਮੈਨੇਜਮੈਂਟ ਆ, ਐਮਸੀ, ਇਹ ਸਾਰਾ ਜ਼ਿੰਮੇਵਾਰੀ ਇਹਨਾਂ ਦੀ ਹੋਵੇਗੀ।
ਕੱਲ੍ਹ ਦਾ ਜਿਹੜਾ ਐਪੀਸੋਡ ਹੋਇਆ ਜੀ, ਮੈਂ ਤਾਂ ਕਹਾਂਗਾ ਉਹ ਨਹੀਂ ਹੋਣਾ ਚਾਹੀਦਾ। ਮਾਮੂਲੀ ਤਕਰਾਰ ਨੂੰ ਇੱਕ ਬੜਾ ਵੱਡਾ ਐਜੀਟੇਸ਼ਨ ਬਣਾ ਦਿੱਤੀ ਗਈ ਆ, ਜੋ ਕਿ ਨਹੀਂ ਹੋਣੀ ਚਾਹੀਦੀ।
ਕੌਂਸਲਰ ਦੀ ਦੁਕਾਨ ਦੇ ਅੱਗੇ ਕੂੜੇ ਦੇ ਢੇਰ ਸੁੱਟ ਕੇ ਰੋਸ ਜ਼ਾਹਰ ਕਰਨ ਤੋਂ ਬਾਅਦ ਸਫਾਈ ਕਰਮਚਾਰੀਆਂ ਅਤੇ ਕੌਂਸਲਰ ਦੇ ਵਿਚਾਲੇ ਵਿਵਾਦ ਭਖ ਚੁੱਕਿਆ ਹੈ। ਸਫਾਈ ਯੂਨੀਅਨ ਦੇ ਵੱਲੋਂ ਸੋਮਵਾਰ ਨੂੰ ਹਾਈਵੇ ਜਾਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕੌਂਸਲਰ ਅਤੇ ਸਫਾਈ ਸੇਵਕ ਯੂਨੀਅਨ ਦੀ ਮੀਟਿੰਗ ਦੌਰਾਨ ਰਜ਼ਾਮੰਦੀ ਨਹੀਂ ਬਣ ਪਾਈ। ਦਰਅਸਲ ਇਲਜ਼ਾਮ ਨੇ ਕਿ ਕੌਂਸਲਰ ਦੇ ਪਤੀ ਕਰਨੈਲ ਸਿੰਘ ਤੇ ਸਫਾਈ ਕਰਮਚਾਰੀ ਸਣੇ ਪਤਨੀ ਦੇ ਨਾਲ ਦੁਰਵਿਵਹਾਰ ਕੀਤਾ ਗਿਆ ਤੇ ਉਸ ਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ, ਜਿਸ ਤੋਂ ਬਾਅਦ ਹੁਣ ਸਫਾਈ ਸੇਵਕਾਂ ਦਾ ਗੁੱਸਾ ਕੌਂਸਲਰ ਦੇ ਉੱਤੇ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ।
ਮੈਂ ਸਿਕੰਦਰ, ਪ੍ਰਧਾਨ ਸਫਾਈ ਸੇਵਕ ਯੂਨੀਅਨ। ਜਿਵੇਂ ਕਿ ਇਹ ਜਿਹੜਾ ਸਾਰਾ ਮਸਲਾ ਸੀ, ਜਿਹੜੇ ਨੌਂ ਨੰਬਰ ਵਾਰਡ ਦੇ ਕੌਂਸਲਰ ਹੈ ਸੰਤੋਸ਼ ਕੌਰ ਜੀ, ਉਹਨਾਂ ਦੇ ਹਸਬੰਡ ਦੇ ਨਾਲ ਜਿਹੜੀ ਸਾਡੇ ਸਫਾਈ ਸੇਵਕ ਦੇ ਪਤਨੀ ਦੇ ਨਾਲ ਜਿਹੜੀ ਮਾੜੀ ਸ਼ਬਦਾਵਲੀ ਬੋਲੀ ਗਈ, ਉਸ ਮਸਲੇ 'ਚ ਅੱਜ ਅਸੀਂ ਆਪਣੀ ਪਰਸਨਲ ਯੂਨੀਅਨ ਦੀ ਮੀਟਿੰਗ 'ਚ ਬੈਠੇ ਹੋਏ ਸੀ ਕਿ ਜਿਹਦੇ ਵਿੱਚ ਸਾਨੂੰ ਅ, ਪ੍ਰਧਾਨ ਜੀ ਦਾ ਮੈਸੇਜ ਆਇਆ। ਪ੍ਰਧਾਨ ਜੀ ਆਏ ਕਿ ਅ, ਸਾਡੇ ਕੌਂਸਲਰ ਇਕੱਠੇ ਹੋਏ ਆ ਤੇ ਤੁਸੀਂ ਆਓ, ਔਰ ਅਸੀਂ ਸਹਿਣ ਸੰਮਤੀ ਨਾਲ ਉਹਨਾਂ ਕੋਲ ਗਏ ਆ ਔਰ ਬਹੁਤ ਅੱਛੇ ਤਰੀਕੇ ਨਾਲ ਗੱਲ ਵੀ ਚੱਲ ਰਹੀ ਆ। ਔਰ ਅਸੀਂ ਚਲੋ ਇੱਕ ਸ਼ਹਿਰ ਵਾਸੀਆਂ ਦੇ ਹੋਣ ਦੇ ਨਾਤੇ ਕਿ ਛੋਟਾ ਜਿਹਾ ਸ਼ਹਿਰ ਆ, ਇਕੱਠੇ ਰਹਿਣਾ ਵਾ, ਇਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹਨਾਂ ਦੀ ਗੱਲ ਨੂੰ ਪ੍ਰਵਾਨ ਕੀਤਾ ਔਰ ਇਹਨਾਂ ਕੋਲ ਆ ਕੇ ਬੈਠੇ ਆ ਔਰ ਇਹ ਕੋਸ਼ਿਸ਼ ਕੀਤੀ ਕਿ ਚਲੋ ਜੇ ਮੁੱਕਦੀ ਆ ਮੁੱਕੇ। ਲੇਕਿਨ ਉਹਦੇ ਵਿੱਚ ਜਦੋਂ ਗੱਲ ਚੱਲ ਰਹੀ ਆ, ਚੱਲਦੀ ਗੱਲ ਦੇ ਵਿੱਚ ਦੀਪਕ ਕੁਮਾਰ ਰਿੰਟੂ ਭਾਜੀ ਜਿਹੜੇ ਪਤਾ ਨਹੀਂ ਕਿਉਂ ਇੰਨੇ ਔਖੇ ਹੋਏ ਆ, ਉਹਨਾਂ ਨੇ ਗੱਲ ਸ਼ੁਰੂ ਕਰਤੀ ਕਿ ਵੇਖਨੇ ਤੁਹਾਡਾ ਮਤਾ ਕੌਣ ਪਾਉਂਦਾ ਵਾ, ਤੁਹਾਡੇ ਕੰਮ ਕੌਣ ਕਰਦਾ ਵਾ, ਤੁਹਾਡੇ ਕੋਲ ਜੋ ਹੁੰਦਾ ਕਰ ਲਓ। ਇਹ ਦੋ ਤਿੰਨ ਗੱਲਾਂ ਜਿਹੜੀਆਂ ਬੜੀਆਂ ਧਮਕੀ ਭਰੀਆਂ ਗੱਲਾਂ ਨਾ ਕਹਿ ਕੇ ਤੇ ਉੱਠ ਕੇ ਚੱਲ ਗਏ, ਜਿਹਦੇ ਵਿੱਚ ਪੂਰਾ ਹਾਊਸ ਆ। ਇਹ ਤਿੰਨ ਗੱਲਾਂ ਜਿਹੜੀਆਂ ਇਹਨਾਂ ਨੇ ਧਮਕੀ ਭਰੀਆਂ ਸਾਨੂੰ ਕਹੀਆਂ ਵਾ, ਇਹ ਹੁਣ ਕਿਸ ਮਨਸ਼ਾ ਨਾਲ ਕਹੀਆਂ ਵਾ ਸਾਨੂੰ ਨਹੀਂ ਪਤਾ। ਔਰ ਸਾਡੀ ਪੂਰੀ ਯੂਨੀਅਨ 'ਚ ਰੋਸ ਆ। ਅਸੀਂ ਮੁਕਾਣ ਨੂੰ ਆਏ ਆ, ਲੇਕਿਨ ਅੱਜ ਇਹਨਾਂ ਦੀ ਬਦੌਲਤ ਨਹੀਂ ਮੁੱਕਿਆ ਕੰਮ। ਔਰ ਹੁਣ ਜਿਹੜਾ ਇਹ ਸਾਡਾ ਸੰਘਰਸ਼ ਹੋਰ ਤੇਜ਼ ਹੋਏਗਾ ਕਿ ਜੇ ਸਾਨੂੰ ਕੋਈ ਇਹ ਧਮਕੀ ਦੇ ਰਿਹਾ, ਕੋਈ ਧੌਂਸ ਸਾਡੇ ਤੇ ਜਮਾ ਰਿਹਾ, ਧੌਂਸ ਤੇ ਅਸੀਂ ਵੀ ਨਹੀਂ ਫਿਰ ਜੰਮਣ ਦੇਣੀ ਆਪਣੇ ਤੇ। ਅਸੀਂ ਇੱਥੇ ਉਮਰ ਭਰ ਦੇ ਮੁਲਾਜ਼ਮ ਆ, ਇਹ ਦੋ ਚਾਰ ਪੰਜ ਸਾਲ ਲਈ ਆਉਂਦੇ ਆ। ਅਸੀਂ ਇਹਨਾਂ ਦੇ ਸਾਥ ਦੇਣ ਨੂੰ ਹਰ ਕੰਮ 'ਚ ਸਾਥ ਦਿੰਨੇ ਆ, ਲੇਕਿਨ ਇਹ ਸਾ- ਸਾਡੇ ਨਾਲ ਇਸ ਤਰ੍ਹਾਂ ਵਿਤਕਰਾ ਕਰਨ। ਹੁਣ ਜਿਹੜੀ ਸਾਡੀ ਜਥੇਬੰਦੀਆਂ 'ਚ ਗੱਲ ਹੋਈ ਆ, ਸੋਮਵਾਰ ਆਪਾਂ ਅੰਦਰ ਅਲਟੀਮੇਟ ਦਿੱਤਾ ਚੌਵੀ ਘੰਟੇ ਦਾ, ਠੀਕ ਹੈ ਜੀ। ਸੋਮਵਾਰ ਹੁਣ ਅਸੀਂ ਹਾਈਵੇ ਜਾਮ ਕਰਾਂਗੇ, ਜਿਹਦੇ ਵਿੱਚ ਸਾਡੇ ਕੋਲ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਵੀ ਆਉਣਗੀਆਂ, ਸਾਡਾ ਕ੍ਰਿਸਚਨ ਭਾਈਚਾਰਾ ਜਿਹਦੇ 'ਚ ਇਕੱਠਾ ਹੋਏਗਾ, ਵਾਲਮੀਕ ਭਾਈਚਾਰਾ ਇਕੱਠਾ ਹੋਏਗਾ, ਸਾਡੀ ਸਮੂਹ ਜਿਹੜੀ ਸਫਾਈ ਸੇਵਕ ਯੂਨੀਅਨ ਪੰਜਾਬ ਆ ਉਹ ਵੀ ਇਕੱਠੀ ਹੋਏਗੀ। ਹੁਣ ਸਾਡੇ ਕੋਲ ਜੋ ਇਹ ਭਾਜੀ ਕਹਿ ਗਏ ਆ ਕਿ ਕਰ ਲਓ ਜੋ ਹੁੰਦਾ ਵਾ, ਹੁਣ ਅਸੀਂ ਉਸੇ ਤਰੀਕੇ ਨਾਲ ਚੱਲਣਾ ਕਿ ਜੋ ਸਾਡੇ ਕੋਲ ਹੋਇਆ ਅਸੀਂ ਉਹੋ ਹੀ ਕਰਨਾ ਵਾ। ਪਹਿਲਾਂ ਤਾਂ ਅਸੀਂ ਸੋਚਿਆ ਸੀ ਕਿ ਪਰਚਾ ਨਹੀਂ ਕੱਟਣਾ ਕੱਟਿਆ ਜਾਵੇ, ਕਿ ਸਹਿਣ ਸੰਮਤੀ ਨਾਲ ਫੈਸਲਾ ਹੋ ਜੇ, ਪਰ ਹੁਣ ਅਸੀਂ ਪਰਚਾ ਕਟਾ ਕੇ ਉੱਠਾਂਗੇ। ਉਹ ਜਿਹੜੀ ਇਹ ਸਫਾਈ ਦੀ ਵਿਵਸਥਾ ਹੁਣ ਬੰਦ ਹੋਣ ਦੀ ਆ, ਉਹਦੇ ਵਿੱਚ ਜਿਹੜੇ ਸ਼ਹਿਰ ਵਾਸੀਆਂ ਦੀ ਜਿਹੜੀ ਮੁਸ਼ਕਲ ਆ ਸਫਾਈ ਨੂੰ ਲੈ ਕੇ ਆਣਗੀ, ਬਿਮਾਰੀ ਫੈਲਣ ਦਾ ਡਰ ਆ, ਉਹਦਾ ਸਾਰਾ ਜ਼ਿੰਮਾ ਜਿਹੜਾ ਵਾ ਇਹ ਮਿਊਨਿਸਪਲ ਜਿਹੜੀ ਮੈਨੇਜਮੈਂਟ ਆ, ਐਮਸੀ, ਇਹ ਸਾਰਾ ਜ਼ਿੰਮੇਵਾਰੀ ਇਹਨਾਂ ਦੀ ਹੋਵੇਗੀ, ਕਿਉਂਕਿ ਸਾਡੇ ਵੱਲੋਂ ਤੇ ਗੱਲ ਮੁਕਾਈ ਗਈ ਸੀ, ਲੇਕਿਨ ਅੱਜ ਇਹਨਾਂ ਦੇ ਕਰਕੇ, ਦੋ ਸ਼ਬਦਾਂ ਦੇ ਕਰਕੇ ਫੇਰ ਗੱਲ ਰਹਿ ਗਈ ਆ। ਜਿੰਨੀ ਵੀ ਇਹ ਸਫਾਈ ਦੀ ਵਿਵਸਥਾ ਬੰਦ ਹੋਏਗੀ, ਇਹਦਾ ਸਾਰਾ ਜ਼ਿੰਮੇਦਾਰ ਮੈਨੇਜਮੈਂਟ ਹੋਵੇਗਾ ਜੀ।
ਉਧਰ ਇਸ ਮਾਮਲੇ 'ਚ ਕੌਂਸਲਰ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ। ਉਹਨਾਂ ਕਿਹਾ ਕਿ ਸਫਾਈ ਕਰਮਚਾਰੀਆਂ ਨੇ ਸ਼ਰਤ ਰੱਖੀ ਹੈ ਕਿ ਐਮਸੀ ਕੋਈ ਵੀ ਕੰਮ ਕਰਨ ਨੂੰ ਨਾ ਕਹਿਣ, ਜਿਸ ਤੋਂ ਬਾਅਦ ਮੀਟਿੰਗ ਦਾ ਕੋਈ ਵੀ ਸਿੱਟਾ ਨਹੀਂ ਨਿਕਲਿਆ।
ਕੱਲ੍ਹ ਦਾ ਜਿਹੜਾ ਐਪੀਸੋਡ ਹੋਇਆ ਜੀ, ਮੈਂ ਤਾਂ ਕਹਾਂਗਾ ਉਹ ਨਹੀਂ ਹੋਣਾ ਚਾਹੀਦਾ। ਮਾਮੂਲੀ ਤਕਰਾਰ ਨੂੰ ਇੱਕ ਬੜਾ ਵੱਡਾ ਐਜੀਟੇਸ਼ਨ ਬਣਾ ਦਿੱਤੀ ਗਈ ਆ, ਜੋ ਕਿ ਨਹੀਂ ਹੋਣੀ ਚਾਹੀਦੀ। ਅਸੀਂ ਸ਼ਹਿਰੋਂ ਬਾਹਰ ਹੀ, ਮੈਂ ਪ੍ਰਧਾਨ ਜੀ ਆ ਕੇ ਸ਼ਾਮ ਨੂੰ ਇਹਨਾਂ ਨਾਲ ਬੈਠ ਕੇ ਸਫਾਈ ਕਰਮਚਾਰੀਆਂ ਨਾਲ, ਜਿਨ੍ਹਾਂ ਨੂੰ ਸਿਕੰਦਰ ਜੀ ਲੀਡ ਕਰਦੇ ਆ, ਸਾਰੀ ਗੱਲਬਾਤ ਹੋਈ ਹੈ। ਅੱਜ ਦਾ ਡੇਢ ਵਜੇ ਦਾ ਟਾਈਮ ਸੀ, ਡੇਢ ਵਜੇ ਆਪਾਂ ਸਾਰੇ ਇਕੱਠੇ ਹੋਏ, ਬੜੇ ਵਧੀਆ ਮਾਹੌਲ 'ਚ ਗੱਲਬਾਤ ਚੱਲ ਰਹੀ ਸੀ। ਗੱਲਬਾਤ ਆਲਮੋਸਟ ਖਤਮ ਹੋ ਚੱਲੀ ਤੇ ਇਹਨਾਂ ਨੇ ਉੱਠ ਕੇ ਇੱਕ ਕੰਡੀਸ਼ਨ ਰੱਖਤੀ ਵੀ ਸਫਾਈ ਕਰਮਚਾਰੀ, ਕਿਸੇ ਵੀ ਸਫਾਈ ਕਰਮਚਾਰੀ ਨੂੰ ਐਮ ਸੀ ਦਾ ਕੋਈ ਹੱਕ ਨਹੀਂ ਆ ਵੀ ਉਹ ਕੰਮ ਵੱਲੋਂ ਆਖੇ ਜੋ ਇੱਥੇ ਕੰਮ ਕਰ ਜਾਂ ਨਹੀਂ ਕਰ। ਇਹ ਸਾਨੂੰ ਭਰੋਸਾ ਦਵਾਓ ਜੀ ਸਾਨੂੰ ਕੋਈ ਐਮ ਸੀ ਨਹੀਂ ਕੰਮ ਕਰੇਗਾ। ਮੈਂ ਤੁਸੀਂ ਪੱਤਰਕਾਰ ਦੇ ਨਾਤੇ ਨਾ ਹੋ ਕੇ ਇੱਕ ਚੰਗੇ ਸਿਟੀਜ਼ਨ ਹੋਣ ਦੇ ਨਾਤੇ ਮੈਨੂੰ ਇੱਕ ਚੀਜ਼, ਮੇਰੀ ਗੱਲ ਦਾ ਜਵਾਬ ਦਿਓ ਵੀ ਸ਼ਹਿਰ ਦੇ ਅਸੀਂ ਚੁਣੇ ਹੋਏ ਨੁਮਾਇੰਦੇ ਹਾਂ, ਤੁਹਾਡੇ ਮੁਹੱਲੇ 'ਚ ਜਾਂ ਸ਼ਹਿਰ ਦੇ ਵਿੱਚ ਕਿਸੇ ਵੀ ਵਾਰਡ 'ਚ ਕਿਸੇ ਨੂੰ ਕੰਮ ਪੈਂਦਾ, ਉਹ ਕਿਹਨੂੰ ਅਪਰੋਚ ਕਰਦਾ ਜੀ? ਉਹ ਐਮ ਸੀ ਨੂੰ ਅਪਰੋਚ ਕਰਦਾ ਵੀ ਐਮ ਸੀ ਸਾਹਿਬ ਮੇਰੀ ਵਾਰਡ ਦਾ ਇਹ ਕੰਮ ਆ, ਇਹ ਕਰਵਾਓ। ਕੰਮ ਸਾਡੇ ਕੋਲ ਕੀ ਆ? ਵਾਰਡ ਵਾਸੀ ਦੀ ਕਿਸੇ ਦੀ ਲਾਈਟ ਨਹੀਂ ਹੈਗੀ, ਕਿਸੇ ਦਾ ਗਲੀ ਦਾ ਇਸ਼ੂ ਆ, ਕਿਸੇ ਦਾ ਨਾਲੀ ਦਾ ਇਸ਼ੂ ਆ, ਕਿਸੇ ਦਾ ਕੂੜੇ ਦਾ ਇਸ਼ੂ ਆ। ਉਹ ਅਸੀਂ ਕਿਹਨੂੰ ਕਹਾਂਗੇ ਜੀ? ਅਸੀਂ ਸਫਾਈ ਕਰਮਚਾਰੀ ਨੂੰ ਕਹਿਣਾ। ਜੇ ਅਸੀਂ ਉੱਥੇ ਕੰਮ ਹੀ ਨਹੀਂ ਕਹਿਣਾ ਕਿਸੇ ਨੂੰ ਤੇ ਅਸੀਂ ਉਹ ਕਾਹਦੇ ਵਾਸਤੇ? ਇਹਦਾ ਮਤਲਬ ਜਿਹੜਾ ਸੰਵਿਧਾਨ ਆ ਜਾਂ ਕੋਈ ਵੀ ਕਾਨੂੰਨ ਆ, ਇਹ ਤੇ ਫਿਰ ਖਤਮ ਹੀ ਹੋ ਗਿਆ। ਐਮ ਸੀ ਕਾਹਦੇ ਵਾਸਤੇ? ਅਸੀਂ ਉੱਥੇ ਅਸੀਂ ਲੋਕਾਂ ਦੇ ਕੰਮ ਨਹੀਂ ਕਰਾਉਣੇ, ਇਹਨਾਂ ਨੂੰ ਕੰਮ ਨਹੀਂ ਕਹਾਂਗੇ ਤੇ ਕੰਮ ਕਰੇਗਾ ਕੌਣ ਜੀ? ਇਹ ਤੁਸੀਂ ਗੱਲ ਪੱਤਰਕਾਰਾਂ ਨੂੰ ਕਿਉਂ ਨਹੀਂ ਦੱਸੀ ਵੀ ਅਸੀਂ ਇਹ ਕੰਡੀਸ਼ਨ ਰੱਖੀ, ਉਹਦੇ ਕਰਕੇ ਰਿੰਟੂ ਨੇ ਇੰਨੀ ਗੱਲ ਕਹੀ? ਮੈਂ ਇਹ ਗੱਲ ਜ਼ਰੂਰ ਆਖੀ ਆ ਵੀ ਜੇ ਐਮ ਸੀ ਨੇ ਤੁਹਾਨੂੰ ਕੰਮ ਤੇ ਨਹੀਂ ਕਹਿਣਾ, ਫਿਰ ਤੁਸੀਂ ਵੀ ਐਮ ਸੀ ਨੂੰ ਆਪਣੇ ਕਿਸੇ ਮਤੇ ਵੱਲੋਂ ਨਾ ਕਿਹੋ। ਤੁਸੀਂ ਕਿਸੇ ਜਥੇਬੰਦੀ ਨਾਲ ਜੁੜੇ ਹੋ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਸਾਨੂੰ ਦਬਾ ਕੇ ਕੋਈ ਫੈਸਲਾ ਕਰ ਰਹੇ ਹੋ। ਸਰ ਮੈਂ ਅਹੀ ਅੱਜ ਵੀ ਮੇਰੀ ਜਿਹੜੀ ਗੱਲ ਸ਼ੁਰੂਆਤ ਹੋਈ ਆ, ਇਸੇ ਗੱਲ ਤੋਂ ਸ਼ੁਰੂਆਤ ਹੋਈ ਆ ਵੀ ਆਪਾਂ ਕਾਉਂਸਲਰ ਆ, ਤੁਸੀਂ ਸਫਾਈ ਕਰਮਚਾਰੀ ਹੋ, ਇਹੀ ਇੱਕ ਪਰਿਵਾਰਿਕ ਰਿਸ਼ਤਾ ਸਾਡਾ। ਸਾਡੀ ਇਸ ਕਸ਼ਮਕਸ਼ ਦੇ ਵਿੱਚ ਸ਼ਹਿਰ ਦਾ ਨੁਕਸਾਨ ਨਾ ਹੋਏ, ਇਸ ਗੱਲ ਤੋਂ ਮੈਂ ਗੱਲ ਸਟਾਰਟ ਕੀਤੀ ਆ। ਗੱਲ ਮੁੱਕ ਗਈ, ਆਲਮੋਸਟ ਗੱਲ ਮੁੱਕ ਗਈ ਆ, ਰਾਜੀਨਾਮਾ ਆਲਮੋਸਟ ਹੋ ਗਿਆ। ਉੱਥੇ ਜਿੱਥੇ ਇਹਨਾਂ ਨੇ ਉੱਠ ਕੇ ਇੱਕ ਕੰਡੀਸ਼ਨ ਰੱਖੀ ਆ ਵੀ ਕੋਈ ਵੀ ਐਮਸੀ, ਈਵਨ that ਮੈਨੇ ਵੀ ਮੈਨੂੰ ਕਿਹਾ, ਉੱਥੇ ਸਾਰੇ ਐਮਸੀ ਬੈਠੇ ਵੀ ਮੈਨੂੰ ਪਾਰਟਿਕੂਲਰਲੀ ਕਿਹਾ ਵੀ ਰਿੰਟੂ ਸਾਨੂੰ ਨਹੀਂ ਕੰਮ ਕਹੇਗਾ, ਵੀ ਕੋਈ ਐਮਸੀ ਕੰਮ ਨਹੀਂ ਸਾਨੂੰ ਕਹਿ ਸਕਦਾ। ਸਾਡਾ ਕੀ ਹੈ ਉੱਥੇ ਫਿਰ ਰੋਲ ਕੀ ਆ? ਲੋਕੀ ਸਾਨੂੰ ਕੰਮ ਕਹਿਣਗੇ ਤੇ ਅਸੀਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਕੰਮ ਕਹਿਣਾ। ਮੈਨੂੰ ਸਿਕੰਦਰ ਜੀ, ਇਹ ਤੁਸੀਂ ਨਹੀਂ, ਤੁਹਾਡੇ ਪਿੱਛੇ ਕੋਈ ਬੋਲ ਰਿਹਾ, ਤੁਹਾਨੂੰ ਬੁਲਵਾ ਰਿਹਾ ਵਾ।
ਪਲੀਜ਼ ਇਸ ਐਪੀਸੋਡ ਨੂੰ ਦੇ ਵਿੱਚ ਸ਼ਹਿਰ ਦਾ ਆਪਾਂ ਨਾ ਨੁਕਸਾਨ ਕਰਕੇ ਜੇ।
ਦੱਸਦੀ ਕਿ ਸਫਾਈ ਸੇਵਕ ਯੂਨੀਅਨ ਨੇ ਮੰਗ ਕੀਤੀ ਕਿ ਜਿੰਨਾ ਸਮਾਂ ਕੌਂਸਲਰ ਦੇ ਖਿਲਾਫ ਮਾਮਲਾ ਦਰਜ ਨਹੀਂ ਹੁੰਦਾ, ਓਨਾ ਸਮਾਂ ਉਹ ਆਪਣਾ ਸੰਘਰਸ਼ ਖਤਮ ਨਹੀਂ ਕਰਨਗੇ ਤੇ ਸੋਮਵਾਰ ਨੂੰ ਹੋਰ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਹਾਈਵੇ ਜਾਮ ਕਰਨਗੇ। gurdaspur ਤੋਂ ਰੋਹਿਤ ਗੁਪਤਾ, punjabi lok channel.